ਕੇਂਦਰ ਵੱਲੋਂ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਦੀ ਬਾਂਹ ਮਰੋੜੀ ਗਈ ਹੈ। ਇੱਕ ਵੱਡੀ ਕਟੌਤੀ ਕੀਤੀ ਗਈ ਹੈ, ਜਿਸ ਕਟੌਤੀ ਦੇ ਨਾਲ ਪੰਜਾਬ ਦੇ ਉੱਪਰ ਹੁਣ ਨਵੇਂ ਬੱਦਲ ਮੰਡਰਾਉਣ ਲੱਗੇ ਨੇ। ਸੋ ਕਿਹੜੀ ਇਹ ਕਟੌਤੀ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੂੰ ਕੇਂਦਰ ਦੇ ਵੱਲੋਂ ਵੱਡਾ ਝਟਕਾ ਦਿੱਤਾ ਗਿਆ ਹੈ, ਕਿ ਇਸ ਝਟਕੇ ਤੋਂ ਪੰਜਾਬ ਸਰਕਾਰ ਉੱਭਰ ਪਾਏਗੀ ਜਾਂ ਫਿਰ ਨਹੀਂ, ਗੱਲਬਾਤ ਇਸ ਦੇ ਉੱਪਰ ਕਰਾਂਗੇ। ਤੇ ਉਧਰ ਗੱਲਬਾਤ ਕਰਾਂਗੇ ਖਡੂਰ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਦੀ, ਜਿਨ੍ਹਾਂ ਦੇ ਉੱਪਰੋਂ ਕਿ NSA ਹਟਾਉਣ ਦੇ ਲਈ ਹੁਣ ਪਰਿਵਾਰ ਦੇ ਵੱਲੋਂ ਵੱਡੀ ਕਾਰਵਾਈ ਦੀ ਗੱਲ ਕੀਤੀ ਗਈ ਹੈ। ਸੋ ਕੀ ਹੁਣ NSA ਅੰਮ੍ਰਿਤਪਾਲ ਤੋਂ ਹਟ ਪਾਏਗੀ? ਕਿਹੜਾ ਉਹ ਵਸੀਲਾ ਜਿਹੜਾ ਹੁਣ ਪਰਿਵਾਰ ਹਟਾਉਣ ਲੱਗਿਆ? ਸੋ ਗੱਲਬਾਤ ਉਸ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਭਾਈ ਢੱਡਰੀਆਂ ਵਾਲਿਆਂ ਦੀ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਵੱਲੋਂ ਅੱਜ ਇੱਕ ਵੱਡਾ ਫੈਸਲਾ ਸੁਣਾਇਆ ਗਿਆ। ਫੈਸਲੇ ਦੇ ਵਿੱਚ ਆਖਰ ਕੀ ਕੁਝ ਹੈ, ਕੀ ਕੋਈ ਰਾਹਤ ਹੈ ਜਾਂ ਫਿਰ ਜੋ ਪਹਿਲਾਂ ਰੋਕਾਂ ਸੀ ਉਹ ਭਾਈ ਅੰਮ੍ਰਿਤ, ਮਾਫ ਕਰਨਾ, ਭਾਈ ਰਣਜੀਤ ਸਿੰਘ ਢੱਡਰੀਆਂ ਤੇ ਲਾਗੂ ਰਹਿਣਗੀਆਂ? ਕਿਸ ਤਰ੍ਹਾਂ ਦਾ ਫੈਸਲਾ ਅੱਜ ਅਕਾਲ ਤਖਤ ਸਾਹਿਬ ਵੱਲੋਂ ਸੁਣਾਇਆ ਗਿਆ, ਗੱਲਬਾਤ ਉਸ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ khaber sawer. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਪ੍ਰੋਫੈਸਰ ਮਨਜੀਤ ਸਿੰਘ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਜੀ।
ਸਰ, ਖਬਰਾਂ ਸਾਰੀਆਂ ਅਹਿਮ ਨੇ, ਲੇਕਿਨ ਸ਼ੁਰੂਆਤ ਆਪਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਦੀ ਖਬਰ ਤੋਂ ਕਰਦੇ ਹਾਂ, ਕਿਉਂਕਿ ਪਿਛਲੇ ਸਮੇਂ ਤੋਂ ਅਕਾਲ ਤਖਤ ਸਾਹਿਬ ਦੇ ਵੱਲੋਂ ਉਹਨਾਂ ਦੇ ਉੱਪਰ ਪ੍ਰਚਾਰ ਨੂੰ ਲੈ ਕੇ ਰੋਕ ਲਗਾਈ ਗਈ ਸੀ। ਅੱਜ ਉਹ ਅਕਾਲ ਤਖਤ ਤੇ ਪੇਸ਼ ਹੋਏ ਸੀ, ਮਾਫੀਨਾਮਾ ਵੀ ਦਿੱਤਾ ਗਿਆ ਸੀ, ਤਾਂ ਉਹਨਾਂ ਸੰਬੰਧੀ ਫੈਸਲੇ ਨੇ ਜਿਹੜੇ ਉਹ ਨਵੇਂ ਫੈਸਲੇ ਸੁਣਾ ਦਿੱਤੇ ਗਏ ਨੇ। ਇਹ ਫੈਸਲਾ ਕੀ ਸੁਣਾਇਆ ਗਿਆ ਅਕਾਲ ਤਖਤ ਸਾਹਿਬ ਦੇ ਵਿੱਚੋਂ, ਕਿਸ ਤਰ੍ਹਾਂ ਦਾ ਉਹ ਫੈਸਲਾ ਹੈ, ਕੀ ਕੋਈ ਰਾਹਤ ਹੈ ਜਾਂ ਫਿਰ ਇਹ ਜਿਹੜੀਆਂ ਰੋਕਾਂ ਨੇ ਲਾਗੂ ਰਹਿਣਗੀਆਂ?
ਦੇਖੋ, ਇੱਕ ਨਾ 10 15 12 ਸਾਲ, 12 ਸਾਲ ਪੁਰਾਣਾ ਕੋਈ ਕੇਸ ਸੀਗਾ ਤੇ ਮੈਂ ਉਹਦੇ ਬਾਰੇ ਇਸ ਤਰ੍ਹਾਂ ਜਿੰਨੀ ਕੁ ਮੈਨੂੰ ਜਾਣਕਾਰੀ ਆ, ਉਹ ਕਿਸੇ ਨੇ FIR ਦਰਜ ਕਰਤੀ। ਕਈ ਵਾਰੀ ਤੇ ਉਹ ਕੇਸ ਸੱਚੇ ਵੀ ਹੁੰਦੇ, ਕਈ ਵਾਰੀ ਬਲੈਕਮੇਲਿੰਗ ਵੀ ਹੁੰਦੀ ਆ, ਤੇ ਉਹਦੀ ਇੱਕ SIT ਬਣ ਗਈ ਸੀਗੀ। ਉਸ SIT ਦਾ ਜਿਹੜਾ ਇਹ ਰਿਪੋਰਟ ਆ ਗਈ ਹੈ ਕਿ ਕੇਸ ਕੋਈ ਬਹੁਤਾ ਉਹਦੇ ਚੋਂ ਨਿਕਲਿਆ ਨਹੀਂ ਹੈ, ਇਸ ਕਰਕੇ ਉਹ FIR quash ਕਰਨ ਦਾ ਰეკਮੈਂਡੇਸ਼ਨ ਆ ਗਈ। ਪਰ ਉਹ ਜਿਸ ਤਰੀਕੇ ਨਾਲ ਉਹ ਬਾਕੀ ਤੇ ਪੁਲਿਸ ਕਾਰਵਾਈ ਹੋਊਗੀ। ਇਹ ਤੇ ਹੈਗਾ ਲੀਗਲ ਆਸਪੈਕਟ ਉਹਦਾ। ਰਹੀ ਗੱਲ ਦੂਸਰੀ ਢੱਡਰੀਆਂ ਵਾਲੇ ਦੇ, ਜਿਹੜੀ ਅਕਾਲ ਤਖਤ ਦੇ ਉੱਤੋਂ ਉਹਨਾਂ ਦਾ ਨਹੀਂ ਸੀ ਕੋਈ ਉੱਥੇ ਉਹਨਾਂ ਨੂੰ ਕਿਸੇ ਕਿਸਮ ਦਾ ਬਾਈਕਾਟ ਹੀ ਸਮਝੋ, ਇਹ ਉਹੀ ਸੀਗਾ। ਤੁਹਾਨੂੰ ਪੁਰਾਣੀ ਕਹਾਣੀ ਵੀ ਸਾਰੀ ਦਾ ਪਤਾ ਹੀ ਹੋਣਾ ਆ ਕਿ ਉਹ ਕਿਵੇਂ ਕਲੈਸ਼ ਹੋ ਗਿਆ ਸੀਗਾ ਦਮਦਮੀ ਟਕਸਾਲ ਦੇ ਬੰਦਿਆਂ ਦੇ ਨਾਲ ਤੇ ਔਰ ਉਹਨਾਂ ਦਾ ਆਪਸ ਵਿੱਚ, ਤੇ ਉਦੋਂ ਬਾਅਦ ਉਹ ਇੱਕ ਕਿਸਮ ਦੇ ਅਲੱਗ ਥਲੱਗ ਰਹੇ।
ਜੀ।
ਹੁਣ ਇਹ ਜਦੋਂ ਨਵੇਂ ਜਥੇਦਾਰ ਸਾਹਿਬ ਕੁਲਦੀਪ ਸਿੰਘ ਗੜਗੱਜ ਹੁਣੀ ਆਏ ਆ ਤੇ ਉਹਨਾਂ ਨੂੰ ਲੱਗਦਾ ਸੀਗਾ ਕਿ ਆਪਾਂ ਨੂੰ ਇੰਜ ਜੇ ਆਪਾਂ ਉਹ ਵੀ ਮਾੜਾ ਉਹ ਵੀ ਮਾੜਾ ਇਸੇ ਤਰੀਕੇ ਨਾਲ ਲੱਗੇ ਰਵਾਂਗੇ ਤਾਂ ਫੇਰ ਤੇ ਅਖੀਰ ਦੇ ਵਿੱਚ ਲੋਕ ਸਾਨੂੰ ਵੀ ਕਹਿ ਦੇਣਗੇ ਤੁਸੀਂ ਵੀ ਮਾੜੇ ਹੀ ਆ, ਫਿਰ ਤੇ ਕਿਹੜਾ ਚੰਗਾ ਆ। ਅਸੀਂ ਬੰਦਿਆਂ ਨੂੰ ਜੋੜਨਾ ਆ, ਵਧਾਉਣਾ ਆ। ਹਾਂ, ਜੇ ਕਿਸੇ ਨੇ ਕੋਈ ਬਹੁਤ ਬੱਜਰ ਕਿਸੇ ਦੀ ਗਲਤੀ ਹੈ ਤਾਂ ਉਹਦੇ ਲਈ ਤੇ ਉਹ ਦੇਖੋ ਮਾਫੀ ਦਾ ਕੋਈ ਅਲੱਗ ਤਰੀਕਾ ਹੋ ਸਕਦਾ, ਪਰ ਇਹਨਾਂ ਬਾਰੇ ਜਿਹੜਾ ਉਹਨਾਂ ਦੀ ਆਪਣੀ ਸੋਚ ਜਾਂ ਉਹਨਾਂ ਦਾ ਆਪਣਾ ਓਪੀਨੀਅਨ ਆ, ਉਹਨਾਂ ਦੀ ਆਪਣੀ ਰਾਏ ਹੋਣ ਵਾਲੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਸਰ ਗਿਆਨੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾਂ ਵੱਲੋਂ ਸੀ ਵੀ ਇਹਨਾਂ ਦੀ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਹੈ। ਆਪਾਂ ਨੂੰ ਉਹ ਚੰਗੇ ਸਿੱਖ ਪ੍ਰਚਾਰਕ ਆ, ਯੰਗ ਹੈਗੇ ਆ, ਉਹਨਾਂ ਦੀ ਆਪਣੀ ਇੱਕ ਫਾਲੋਇੰਗ ਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਾਹਮਣੇ ਰੱਖ ਕੇ ਉਹ ਸਾਰੀ ਗੱਲਬਾਤ ਕਰਦੇ ਆ, ਬੜੇ ਚੰਗੇ ਵਾਰਤਾਕਾਰ ਆ, ਬਹੁਤ ਚੰਗੇ ਪ੍ਰਚਾਰਕ ਹੈਗੇ ਆ। ਇਹ ਗੱਲਾਂ ਤੇ ਸਾਰੀਆਂ ਉਹਨਾਂ ਦੇ ਮਨ ਵਿੱਚ ਸੀਗੀਆਂ, ਤੇ ਫਿਰ ਆਪਾਂ ਨੂੰ ਕਿਉਂ ਨਾ ਉਹਨਾਂ ਨੂੰ ਨਾਲ ਜੋੜ ਕੇ ਇਸ ਗੱਲ ਨੂੰ ਅੱਗੇ ਤੋਰਿਆ ਜਾਏ। ਇਹ ਗੱਲ ਜੇ ਅੱਜ ਹੋਈ ਹੈ ਜਿਸ ਤਰੀਕੇ ਨਾਲ ਮੈਨੂੰ ਕੋਈ ਜਿਹੜਾ ਖਬਰ ਦਾ ਪਤਾ ਲੱਗਾ ਕਿ 501 ਰੁਪਈਏ ਦੀ ਦੇਖ ਕਰਕੇ ਤੇ ਉਹਨਾਂ ਨੂੰ ਮਾਫੀ ਹੋ ਜਾਊਗੀ, ਮੇਰਾ ਤੇ ਖਿਆਲ ਹੈ ਕਿ ਉਹ ਦੇਖੋ ਹੁੰਦਾ ਤੇ ਨੋਸ਼ਨਲ ਹੀ ਹੈ ਸਾਰਾ। ਜੇ ਕੋਈ ਹੋਰ ਵੀ ਬਰਤਨ ਕਰਵਾਉਣੇ ਆ ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਜਾਂ ਇਹਨਾਂ ਤੋਂ ਕਰਵਾਏ ਸੀਗੇ ਜਾਂ ਹੋਰਨਾਂ ਵੀ ਸਾਰੀ ਜਾਣੀ ਸਰਕਾਰ ਪੁਰਾਣੀ ਇੰਜ ਕਹਿ ਲਓ ਅਕਾਲੀ ਦਲ ਦੀ ਸਰਕਾਰ ਤੋਂ ਹੀ ਕਰਾਏ ਸੀ, ਉਹ ਵੀ ਜੇ ਹੋਵੇ ਤੇ ਕੋਈ ਕਿਸੇ ਸਿੱਖ ਨੂੰ ਉਸ ਗੱਲ ਦਾ ਬੁਰਾ ਨਹੀਂ ਲੱਗਦਾ। ਇਹ ਡਿਪੈਂਡ ਕਰਦਾ ਕਿ ਉੱਥੇ ਜਿਹੜੇ ਸਿੰਘ ਸਾਹਿਬਾਨ ਆ ਉਹਨਾਂ ਨੂੰ ਕਿਹੋ ਜਿਹਾ ਲੱਗਦਾ ਕਿ ਕਿਸ ਬੰਦੇ ਦੇ ਕਿਸ ਕੇਸ ਦੇ ਉੱਤੇ ਕਿੰਨਾ ਕੁ ਜ਼ਰੂਰੀ ਹੈ, ਉਹਦੇ ਮੁਤਾਬਕ ਆ, ਉਹਦੇ ਤੇ ਕੋਈ ਬਹੁਤਾ ਕਿੰਤੂ ਪਰੰਤੂ ਨਹੀਂ ਹੁੰਦਾ, ਨਾ ਹੋਣਾ ਚਾਹੀਦਾ। ਪਰ ਇਹ ਗੱਲ ਦਾ ਜਿਹੜੀਆਂ ਰੈਪਰਕਸ਼ਨ ਹੋਣਗੀਆਂ, ਮੈਨੂੰ ਉਸ ਗੱਲ ਦਾ ਥੋੜੀ ਚਿੰਤਾ ਜ਼ਰੂਰ ਹੈਗੀ ਕਿ ਇੱਕ ਕੋਈ ਨਵੀਂ ਪਾਵਰ ਪੋਲਿਟਿਕਸ ਨਾ ਸ਼ੁਰੂ ਹੋ ਜਾਏ। ਇੱਕ ਪਾਸੇ ਹੈਗੇ ਆ ਧੁੰਮਾ ਸਾਹਿਬ, ਹਰਨਾਮ ਸਿੰਘ ਧੁੰਮਾ ਹੁਣੀ ਜਿਹੜੇ ਦਮਦਮੀ ਟਕਸਾਲ ਦੇ ਹੈੱਡ ਆ, ਔਰ ਹਰਨਾਮ ਸਿੰਘ ਧੁੰਮਾ ਹੁਣੀ ਜਿਹੜੇ ਸਿੱਧੇ ਸਿੱਧੇ ਤੁਹਾਨੂੰ ਪਤਾ ਕਿ ਉੱਥੇ ਨਹਾ ਵੀ ਆਏ ਸੀਗੇ, ਜਿੱਥੇ ਮਹਾਕੁੰਭ ਦੇ ਵਿੱਚ ਵੀ ਚੁੱਭੀ ਮਾਰ ਕੇ ਆਏ ਸੀ ਤੇ ਜਾ ਕੇ ਮਹਾਰਾਸ਼ਟਰ ਦੀਆਂ ਬੀਜੇਪੀ ਦੀਆਂ ਚੋਣਾਂ ਦੇ ਵਿੱਚ ਓਪਨਲੀ ਸਪੋਰਟ ਵੀ ਕਰਕੇ ਆਏ ਸੀ। ਹੁਣ ਜਿਹੜਾ ਇਹ ਉਹਨਾਂ ਤੇ ਟੈਗ ਲੱਗਾ ਕਿ ਉਹ ਆਰਐਸਐਸ ਦੇ ਪ੍ਰਚਾਰਕ ਬਣੇ ਆ ਜਾਂ ਆਰਐਸਐਸ ਦੇ ਨਾਲ ਜੁੜੇ ਆ, ਔਰ ਉਹ ਇੱਕ ਪਾਸੇ ਕੁਲਦੀਪ ਸਿੰਘ ਗੜਗੱਜ ਹੁਣੀ ਜਾਂ ਇਹਨਾਂ ਦੇ ਦਫ਼ਤਰ ਸਾਹਮਣੇ ਵੀ ਪ੍ਰੋਟੈਸਟ ਕਰਕੇ ਆਏ ਸੀ। ਤੁਹਾਨੂੰ ਪਤਾ ਕਿ ਇਹ ਜੀ ਕਿਵੇਂ ਹੋ ਗਿਆ, ਇਹ ਕਿਵੇਂ ਬਦਲੇ ਗਏ ਆ ਸਾਰੇ, ਸਾਨੂੰ ਮਨਜ਼ੂਰ ਨਹੀਂ ਹੈ ਜੋ ਵੀ ਉੱਪਰ ਸਿੰਘ ਸਾਹਿਬਾਨਾਂ ਦੀਆਂ ਨਿਯੁਕਤੀਆਂ, ਉਸ ਕਿਸਮ ਦਾ ਸਾਰਾ ਉਹ ਬੋਲਬਾਲਾ ਸੀਗਾ। ਹੁਣ ਕਿਉਂਕਿ ਗੜਗੱਜ ਸਾਹਿਬ ਨੇ ਇਸ ਗੱਲ ਦਾ ਫੈਸਲਾ ਸੁਣਾਤਾ, ਔਰ ਆਪਣੀ ਵੱਲੋਂ ਉਹਨਾਂ ਨੂੰ ਸਜ਼ਾ ਵੀ ਜਿਹੜੀ ਹੈ, ਕਾਰ ਸੇਵਾ ਜਿਹੜੀ ਵੀ ਜਿਸ ਤਰ੍ਹਾਂ ਦੀ ਲਾਉਣੀ ਸੀ ਉਹ ਦੇਤੀ, ਤੇ ਉਦੋਂ ਬਾਅਦ ਉਹਨਾਂ ਨੂੰ ਜਾਣੀ ਇੰਜ ਕਹਿ ਲਓ ਕਿ ਨਾਲ ਸ਼ਾਮਲ ਕਰ ਲਿਆ। ਤਾਂ ਫਿਰ ਇਹ ਗੱਲ ਮੈਂ ਨਿੱਜੀ ਤੌਰ ਤੇ ਸਮਝਦਾ ਕਿ ਇੰਜ ਠੀਕ ਹੈ, ਇਹ ਫੈਸਲਾ ਕਰਨਾ ਚਾਹੀਦਾ ਔਰ ਠੀਕ ਹੈ, ਜਦੋਂ ਵੀ ਜਿਸ ਤਰ੍ਹਾਂ ਵੀ ਹੋਇਆ ਇਹੋ ਜਿਹਾ ਸਾਨੂੰ ਪ੍ਰਚਾਰਕ ਆ ਚੰਗੇ ਆ। ਮੈਂ ਤੇ ਆਪ ਉਹਨਾਂ ਦੀਆਂ ਕਈ ਦੋ ਚਾਰ ਵੀਡੀਓ ਪਿੱਛੇ ਜੇ ਸੁਣੀਆਂ ਸੀਗੀਆਂ ਤੇ ਤਰਕ ਨਾਲ ਗੱਲ ਕਰਦੇ ਆ। ਹਾਂ, ਇੰਨੀ ਕੁ ਗੱਲ ਜ਼ਰੂਰ ਆ ਕਿ ਕਈ ਵਾਰੀ ਉਹਨਾਂ ਦਾ ਤਰਕ ਜਿਹੜਾ ਉਹ ਜ਼ਿਆਦਾ ਸਿੱਖ ਜਿਹੜੀਆਂ ਨਾ ਧਾਰਮਿਕ ਮਰਿਆਦਾ, ਸਿੱਖਾਂ ਦੀ ਨਹੀਂ ਗੱਲ ਉਹਦੇ ਚ, ਧਾਰਮਿਕ ਮਰਿਆਦਾਵਾਂ ਜਿਹੜੀਆਂ ਮਰਿਆਦਾ ਸਾਡੀਆਂ ਉਹਨਾਂ ਚੋਂ ਕਈ ਵਾਰੀ ਉਹ ਥੋੜਾ ਬਾਹਰ ਜਾਂਦਾ, ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ। ਬਾਕੀ ਇਹ ਤੇ ਮੈਨੂੰ ਤੇ ਇੱਕ welcome ਗੱਲ ਲੱਗਦੀ ਹੈ, ਪਰ ਇਹਦੇ ਜਿਹੜੇ ਰੈਪਰਕਸ਼ਨ ਨਵੇਂ ਨਿਕਲ ਸਕਦੇ ਆ। ਹੁਣ ਕੀ ਉਹਦੇ ਤੇ ਧੁੰਮਾ ਸਾਹਿਬ ਜਿਹੜੇ ਦਮਦਮੀ ਟਕਸਾਲ ਦੇ ਹੈੱਡ ਆ, ਉਹ ਕੀ ਰਿਐਕਟ ਕਰਦੇ ਆ ਜਾਂ ਉਹ ਕੋਈ ਹੋਰ ਨਵਾਂ ਮਸਲਾ ਛਿੜਦਾ ਇੱਥੇ, ਉਹ ਆਪਾਂ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ।
ਜੀ ਬਿਲਕੁਲ, ਲੇਕਿਨ ਅੱਜ ਜਿਹੜੀ ਰੋਕ ਹੈ ਉਹਨਾਂ ਤੋਂ ਪ੍ਰਚਾਰ ਕਰਨ ਦੀ ਰੋਕ ਸੀਗੀ, ਉਹ ਅਕਾਲ ਤਖਤ ਸਾਹਿਬ ਦੇ ਫੈਸਲੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਕਿ ਉਹ ਪ੍ਰਚਾਰ ਕਰ ਸਕਦੇ ਨੇ, ਲੇਕਿਨ ਕੁਝ ਦਾਇਰਾ ਉਹਨਾਂ ਦੇ ਵੱਲੋਂ ਨਿਸ਼ਚਿਤ ਫਿਰ ਤੋਂ ਕੀਤਾ ਗਿਆ, ਜਿਸ ਦਾਇਰੇ ਦੇ ਵਿੱਚ ਰਹਿ ਕੇ ਉਹ ਸਿੱਖ ਪ੍ਰਚਾਰਕ ਬਣ ਸਕਦੇ ਨੇ, ਭਾਵ ਕਿ ਸਿੱਖੀ ਦੇ ਲਈ ਪ੍ਰਚਾਰ ਕਰ ਸਕਦੇ ਨੇ। ਸੋ ਉਧਰ ਸਰ ਗੱਲ ਕਰਾਂਗੇ ਹੁਣ ਆਪਾਂ ਪੰਜਾਬ ਸਰਕਾਰ ਦੀ, ਕਿਉਂਕਿ ਪੰਜਾਬ ਸਰਕਾਰ ਦੇ ਲਈ ਅੱਜ ਇੱਕ ਵੱਡਾ ਝਟਕਾ ਲੱਗਿਆ। ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਸਰਕਾਰ ਦੀ ਆਰਥਿਕਤਾ ਦੇ ਉੱਪਰ ਸੱਟ ਕੀਤੀ ਗਈ ਹੈ, ਕਿਉਂਕਿ ਕਰਜ਼ੇ ਦੀ ਜਿਹੜੀ ਹੱਦ ਹੈ ਉਹਨੂੰ ਕਾਫੀ ਹੱਦ ਤੱਕ ਘਟਾ ਦਿੱਤਾ ਗਿਆ ਹੈ। ਪੰਜਾਬ ਜੋ ਕਿ ਆਰਥਿਕ ਮੰਦੀ ਦੇ ਵਿੱਚ ਆ, ਭਾਵੇਂ ਕਿ ਪੰਜਾਬ ਸਰਕਾਰ ਇਸ ਗੱਲ ਨੂੰ ਸਹਿਮਤ ਨਹੀਂ, ਉਹ ਕਹਿ ਰਹੇ ਨੇ ਸਾਡੇ ਖਜ਼ਾਨੇ ਦੇ ਵਿੱਚ ਬਹੁਤ ਪੈਸੇ ਨਹੀਂ, ਲੇਕਿਨ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਆਰਥਿਕ ਹਾਲਾਤ ਨੇ, ਸੈਂਟਰ ਸਰਕਾਰ ਦੇ ਵੱਲੋਂ ਜਦੋਂ ਹੁਣ ਪੰਜਾਬ ਸਰਕਾਰ ਦੀ ਬਾਂਹ ਮਰੋੜ ਕੇ ਕਰਜ਼ੇ ਨੂੰ ਘੱਟ ਕੀਤਾ ਗਿਆ, ਕਿਵੇਂ ਦੇਖ ਰਹੇ ਹੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਆਰਥਿਕ ਤੌਰ ਤੇ ਕਿਵੇਂ ਬਾਹਰ ਨਿਕਲ ਪਾਏਗੀ? ਕੀ ਵੱਡਾ ਸੰਕਟ, ਵਿੱਤੀ ਸੰਕਟ ਪੰਜਾਬ ਸਰਕਾਰ ਦੇ ਸਾਹਮਣੇ ਖੜਾ ਹੈ? ਕਿਵੇਂ ਦੇਖ ਰਹੇ ਹੋ ਉਸ ਕਰਜ਼ਾ ਕਟੌਤੀ ਨੂੰ?
ਦੇਖੋ, ਇਹ ਤੇ ਕਰਜ਼ਾ ਜਿਹੜਾ ਇਹਦੀ ਇੱਕ ਲਿਮਿਟ ਤੇ ਹੋਣੀ ਚਾਹੀਦੀ ਹੈ। ਜੇ ਤੁਸੀਂ ਕਰਜ਼ਿਆਂ ਲੈ ਕੇ, ਜਿਹੜੀ ਸਰਕਾਰ ਆਊਗੀ ਪੰਜਾਬ ਦੇ ਸਿਰ ਤੇ ਹੋਰ ਕਰਜ਼ਾ ਚੜਾ ਕੇ ਆਪਣੀਆਂ ਮੌਜਾਂ ਕਰਕੇ ਅਗਾਂਹ ਚਲੇ ਜਾਊਗੀ। ਪਿੱਛੇ ਤੋਂ ਇਹ ਚੱਲਿਆ, ਪਿਛਲੇ 15-20 ਸਾਲਾਂ ਤੋਂ ਜ਼ਿਆਦਾ ਚੜਿਆ। ਕਿਸੇ ਵੇਲੇ 10,000 ਕਰੋੜ ਦਾ ਸੀ, ਫਿਰ ਇਹ 14-15 ਹੋਇਆ, ਫਿਰ ਇਹ 16 ਹੋ ਗਿਆ, ਫਿਰ ਇਹ 20 ਹੋ ਗਿਆ। ਪਿਛਲੀ ਸਰਕਾਰ ਵੇਲੇ ਇਹ 20,000 ਕਰੋੜ ਰੁਪਈਆ ਸਾਲ ਦਾ ਚੜ੍ਹਨਾ ਕਰਜ਼ਾ ਉਹ ਬਹੁਤ ਆ, ਤੇ ਇਸ ਵੇਲੇ ਕਰਜ਼ਾ ਜਿੰਨਾ ਟੋਟਲ ਹੋਇਆ ਉਹਦਾ 20,000 ਕਰੋੜ ਰੁਪਈਆ ਸੂਦ ਸੂਦ ਹੀ ਦੇਣਾ ਪੈਂਦਾ, ਵਿਆਜ 20,000 ਕਰੋੜ ਰੁਪਈਆ। ਸੋਚ ਕੇ ਦੇਖੋ ਕਿੰਨੀ ਫਿਗਰ ਆ। ਆਪਾਂ ਸਾਡੀ ਹਾਲਤ ਕੀ ਹੈ? ਜੇ ਕਰਜ਼ੇ ਲੈ ਲੈ ਕੇ ਸਰਕਾਰਾਂ ਚਲਾਉਣੀਆਂ ਤੇ ਤੁਸੀਂ ਛੱਡ ਦਿਓ, ਸਰਕਾਰਾਂ ਨਹੀਂ ਚੱਲਦੀਆਂ, ਕਿਉਂ ਤੁਸੀਂ ਛਾਲਾਂ ਮਾਰ ਮਾਰ ਕੇ ਗੱਦੀਆਂ ਤੇ ਬਹਿੰਦੇ? ਇਸ ਲਈ ਜੇ ਉਹਨਾਂ ਨੇ ਕੁਝ ਕੀਤਾ, ਮੈਂ ਇਸ ਗੱਲ ਦੇ ਬਿਲਕੁਲ ਹੱਕ 'ਚ ਨਹੀਂ ਹਾਂ। ਜੇ ਕੋਈ ਇਸ ਗੱਲ ਦੇ ਹੱਕ 'ਚ ਨਹੀਂ ਹੈ ਕਿ ਜੇ ਕਰਜ਼ਾ ਜਿੰਨਾ ਮਰਜ਼ੀ ਕਿਸੇ ਵੀ ਸਰਕਾਰ ਨੂੰ ਕਹੋ ਕਿ ਖੁੱਲੀ ਖੇਡ ਆ, ਚੱਕੀ ਚੱਲੋ, ਲਈ ਚੱਲੋ ਤੇ ਤੁਸੀਂ ਜਿਹੜਾ ਆਪਣਾ ਗੁਜ਼ਾਰਾ ਚਲਾਈ ਚੱਲੋ, ਕੋਈ ਪੈਸਾ ਰੈਵਨਿਊ ਇਕੱਠਾ ਕਰਨ ਦੀ ਲੋੜ ਨਹੀਂ। ਇੰਜ ਤੇ ਆਪਾਂ ਇੱਕ ਬਹੁਤ ਵੱਡੀ ਪਹਿਲਾਂ ਹੀ ਬਿਮਾਰੂ ਸਟੇਟ ਬਣ ਚੁੱਕੇ ਹਾਂ, ਕਿਤੇ ਹੋਰ ਨਾ ਅਸੀਂ ਇਹੋ ਜਿਹਾ ਹੋ ਜੇ ਕਿ ਸਾਨੂੰ ਰਿਡੀਮ ਕਰਨਾ ਔਖਾ ਹੋ ਜੇ। ਇਸ ਵੇਲੇ ਤੁਹਾਨੂੰ ਇਹ ਅੰਦਾਜ਼ਾ ਹੋਣਾ ਚਾਹੀਦਾ, ਮੋਟਾ-ਮੋਟਾ ਸਾਡਾ ਕਰਜ਼ਾ 50 ਤੋਂ 55% ਜਿੰਨੀ ਸਾਡੀ ਟੋਟਲ ਸੂਬੇ ਦੀ ਧਨ ਦੌਲਤ ਅਸੀਂ ਪੈਦਾ ਕਰਦੇ ਹਾਂ, ਉਹਦਾ ਕਰਜ਼ਾ ਆ। ਹਾਲਾਂਕਿ ਅਮਰੀਕਾ ਦਾ ਤੇ ਬਹੁਤ ਜ਼ਿਆਦਾ ਆ, ਸਾਡੀ ਕੇਂਦਰੀ ਸਰਕਾਰ ਦਾ ਵੀ 60 ਤੋਂ 62 ਮੇਰਾ ਖਿਆਲ ਘੱਟੋ ਘੱਟ ਇੰਨਾ ਹੈ, ਕਾਫੀ ਜ਼ਿਆਦਾ। ਪਰ ਉਹਨਾਂ ਕੋਲ ਹੋਰ ਸਾਧਨ ਹੁੰਦੇ ਆ, ਉਹਨਾਂ ਕੋਲ ਕਾਫੀ ਉਹ ਐਡਜਸਟ ਕਰਦੇ ਗਲੋਬਲੀ, ਕੁਛ ਨਾ ਕਿਸੇ ਦੇ ਬਹੁਤੇ ਖਰਚੇ ਕਰੋ, ਉਸ ਕਿਸਮ ਦਾ ਉਹ ਕਰ ਸਕਦੇ ਆ। ਪਰ ਆਪਾਂ ਜਿਹੜੇ ਬੰਦੇ ਆ, ਆਪਾਂ ਨਹੀਂ ਕਰ ਸਕਦੇ। ਇਸ ਕਰਕੇ ਸਾਨੂੰ ਇਹ ਚਾਹੀਦਾ ਹੈਗਾ ਆ ਕਿ ਸੂਬੇ ਨੂੰ ਇਹ ਖੁੱਲੀਆਂ ਵਾਗਾਂ ਨਾ ਛੱਡਣ ਕਰਜ਼ੇ ਦੇ ਪ੍ਰਤੀ। ਇਸ ਵੇਲੇ ਤੁਹਾਨੂੰ ਇਹ ਵੀ ਅੰਦਾਜ਼ੇ ਦੇ ਤੌਰ ਤੇ ਦੱਸ ਦਿਆਂ ਵੀ ਕਿੰਨਾ ਕਰਜ਼ਾ, 30 ਤੋਂ 35 ਹਜ਼ਾਰ ਕਰੋੜ ਰੁਪਈਆ, ਯਾਨੀ ਸਿੱਧਾ ਹੀ ਪਿਛਲੀ ਵਾਰ ਨਾਲੋਂ 1.5 ਤੋਂ 1.5 ਗੁਣਾ ਤੋਂ ਵੀ ਉੱਪਰ ਦਾ ਕਰਜ਼ੇ ਦੀ ਐਨੂਅਲ ਜਿਹੜੀ ਆ ਅਸੀਂ ਲੈ ਰਹੇ। ਇੱਕ ਪਾਸੇ ਤੇ ਵਿਆਜ ਵਧੀ ਜਾਂਦਾ, ਇੱਕ ਪਾਸੇ ਤੁਸੀਂ ਕਰਜ਼ਾ ਲੈਣ ਦੀ ਜਿਹੜਾ ਅਮਾਉਂਟ ਆ ਉਸ ਦਾ ਪੂਰਾ ਉਹ ਵਧਾਈ ਜਾਓਗੇ, ਤਾਂ ਫਿਰ ਇੱਥੇ ਕਰ ਕੀ ਰਹੇ ਆ? ਸਰਕਾਰ ਕਾਹਦੇ ਨਾਲ ਚੱਲ ਰਹੀ ਹੈ? ਤੇ ਕਹਿੰਦੇ ਅਸੀਂ ਰੇਤਾ ਵੇਚ ਕੇ ਅਸੀਂ 20,000 ਕਰੋੜ ਰੁਪਈਆ ਇਕੱਠਾ ਕਰ ਲਾਂਗੇ, ਦਾਰੂ ਤੋਂ 30,000 ਕਰੋੜ ਰੁਪਈਆ ਇਕੱਠਾ ਕਰ ਲਿਆ। ਉਹ ਕਿੱਥੇ ਗਿਆ ਜਿਹੜਾ ਸਾਰਾ 50,000 ਕਰੋੜ ਰੁਪਈਆ ਕਿੱਥੇ ਗਿਆ? ਪੰਜ ਗਿਆ ਅਜੇ 10,000 ਕਰੋੜ ਰੁਪਈਆ ਜਿਹੜਾ ਦਾਰੂ ਤੋਂ। ਤੇ ਇਹ ਕਿਹੜੀ ਬਹੁਤ ਸਿਆਣਪ ਦੀ ਗੱਲ ਹੈ ਕਿ ਪੰਜਾਬੀਆਂ ਨੂੰ ਦਾਰੂ ਪਿਲਾ ਪਿਲਾ ਕੇ ਤੁਸੀਂ ਪੈਸਾ ਇਕੱਠਾ ਕਰੋ। ਇਹ ਕਿੰਨੀ ਕੁ ਮਾਣ ਵਾਲੀ ਗੱਲ ਕਿਹੜੀ ਹੈ ਕਿ ਨਵਾਂ ਬਿਜ਼ਨਸ ਸ਼ੁਰੂ ਹੋ ਗਿਆ ਇੱਥੇ, ਨਵੀਂ ਇੰਡਸਟਰੀ ਲੱਗ ਗਈ ਹੈ, ਨਵਾਂ ਕੋਈ ਵੱਡਾ ਹਾਈਡਲ ਪ੍ਰੋਜੈਕਟ ਲੱਗ ਗਿਆ ਕਿ ਜਿਹਦੇ ਚੋਂ ਤੁਸੀਂ, ਕਿਉਂਕਿ ਪਾਣੀ ਤੇ ਸਾਡੇ ਕੋਲ ਹੈ, ਜਿਹਦੇ ਚੋਂ ਤੁਸੀਂ ਬਿਜਲੀ ਪੈਦਾ ਕਰਕੇ ਪੈਸੇ ਇਕੱਠੇ ਕਰ ਰਹੇ ਆ, ਦੇਸ਼ ਨੂੰ ਬਿਜਲੀ ਵੇਚ ਕੇ। ਕੋਈ ਇਹੋ ਜਿਹੀਆਂ ਗੱਲਾਂ ਪ੍ਰੋਡਕਟਿਵ ਨਹੀਂ ਨਾ ਹੈਗੀਆਂ। ਤੁਸੀਂ ਇਹ ਤੇ ਨੈਗੇਟਿਵ ਗੱਲ ਆ ਕਿ ਪੈਸਾ ਇਕੱਠਾ ਕਰਨ ਲਈ ਕਰੀ ਚਲੋ ਜੋ ਮਰਜ਼ੀ ਆ, ਬੰਦੇ ਮਰਦੇ ਮਰਨ, ਲੜਦੇ ਆ ਲੜਨ, ਘਰ ਟੁੱਟਦੇ ਆ ਟੁੱਟਣ। ਇਸ ਲਈ ਇਹ ਵੀ ਕੋਈ ਬਹੁਤ ਮਾਣ ਵਾਲਾ ਵੱਡਾ, ਪਰ ਵੱਡਾ ਸੋਰਸ ਇਹੀ ਹੈ ਇਹਨਾਂ ਕੋਲ, ਹੋਰ ਕੋਈ ਬਹੁਤੇ ਸੋਰਸ ਇਹੋ ਜਿਹੇ ਦਿਖਦੇ ਨਹੀਂ ਮੈਨੂੰ। ਤੇ ਕੁਛ ਤੇ ਸਾਡੀ ਬਾਰਡਰ ਸਟੇਟ ਕਰਕੇ, ਕੁਛ ਕੇਂਦਰ ਦੀਆਂ ਪਾਲਿਸੀਆਂ ਕਰਕੇ। ਹਾਂ, ਇੱਕ ਗੱਲ ਜ਼ਰੂਰ ਹੈ ਲਖਵਿੰਦਰ ਕਿ ਜੇ ਸਾਡੇ ਜਿਹੜੇ ਬਣਦੇ ਪੈਸੇ ਆ, ਜਿਵੇਂ ਤਾਮਿਲਨਾਡੂ ਨੂੰ ਬਾਰ-ਬਾਰ ਉਹ 2000 ਕਰੋੜ ਰੁਪਈਆ ਉਹਨਾਂ ਦਾ ਰਿਲੀਜ਼ ਨਹੀਂ ਕਰ ਰਹੇ, ਸਾਡੇ ਵੀ ਪੈਸੇ ਪਿੱਛੇ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਸੀ, RDF ਜਿਹਨੂੰ ਕਹਿੰਦੇ ਆ, ਪੇਂਡੂ ਵਿਕਾਸ ਫੰਡ, ਉਹ ਸਾਡਾ ਰੋਕਿਆ ਸੀ। ਉਹ ਜਿਹੜਾ ਸਾਡਾ ਬਣਦਾ ਉਹਨੂੰ ਟੈਕਨੀਕਲ ਗਰਾਊਂਡ ਦੇ ਉੱਤੇ ਨਹੀਂ ਰੋਕਣਾ ਚਾਹੀਦਾ। ਜੇ ਰੋਕਿਆ ਵੀ ਆ ਤੇ ਉਹਨੂੰ ਕੁਛ ਕਹਿ ਕੇ ਤੇ ਪੈਸਾ ਰਿਲੀਜ਼ ਕਰ ਦੇਣਾ ਚਾਹੀਦਾ ਤਾਂ ਕਿ ਕੰਮ ਨਾ ਰੁਕਣ। ਉਹ ਗੱਲ ਤੇ ਸਾਨੂੰ ਸਮਝ ਪੈਂਦੀ ਹੈ, ਪਰ ਤੁਸੀਂ ਜੇ ਕਰਜ਼ੇ ਲੈ ਲੈ ਕੇ ਸਰਕਾਰਾਂ ਚਲਾਉਣੀਆਂ, ਉਹ ਬਹੁਤ ਮਾੜੀ ਗੱਲ ਆ। ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਦਾ, ਜਿਵੇਂ ਸਾਰੀ ਦਿੱਲੀ ਦੇ ਲੀਡਰਸ਼ਿਪ ਇੱਥੇ ਇਹਨਾਂ ਦੇ ਆਣ ਕੇ ਬਹਿ ਗਈ ਹੈ, ਵਿੱਚੇ ਤੁਸੀਂ ਸਿਸੋਦੀਆ ਦੇ ਦਰਸ਼ਨ ਕਰਦੇ ਹੋਣੇ ਆ, ਕੇਜਰੀਵਾਲ, ਹੋਰ ਜਿਹੜੇ ਵੀ ਉੱਥੇ ਜੇਲ੍ਹ ਦੇ ਵਿੱਚ ਤਿਹਾੜ ਜੇਲ੍ਹ 'ਚ ਗਏ ਸੀ, ਉਹ ਸਾਰੇ ਇੱਥੇ ਆ ਗਏ ਆ ਔਰ ਸਰਕਾਰ ਨੂੰ ਆਪਣੇ ਢੰਗ ਨਾਲ ਚਲਾ ਰਹੇ ਆ, ਮੀਟਿੰਗਾਂ ਲੈ ਰਹੇ ਸਰਕਾਰ ਦੀਆਂ। ਹੱਦ ਹੀ ਹੋ ਗਈ, ਸਿਰਾ ਹੀ ਲੱਗ ਗਿਆ ਕਹਾਣੀ ਦਾ। ਔਰ ਉਹਨਾਂ ਦੀਆਂ ਸਕੀਮਾਂ ਦੇ ਵਿੱਚ ਉਹਨਾਂ ਨੂੰ ਕੀ ਆਪਣਾ ਖਾ ਪੀ ਕੇ ਸਾਡਾ ਪੰਜਾਬ ਤੇ ਕਰਜ਼ਾ ਚੜਾ ਕੇ ਆਪ ਦਿੱਲੀ ਜਾ ਕੇ ਬਹਿ ਜਾਣਗੇ ਜਾਂ ਕਿਤੇ ਵਿਦੇਸ਼ਾਂ 'ਚ ਚਲੇ ਜਾਣਗੇ ਜਾਂ ਜੇਲ੍ਹ 'ਚ ਚਲੇ ਜਾਣਗੇ, ਕਿਉਂਕਿ ਕੇਸ ਹੋਰ ਵੀ 2000 ਕਰੋੜ ਦਾ ਸ਼ੁਰੂ ਹੋ ਗਿਆ ਆ ਸਿਸੋਦੀਆ ਹੁਣਾਂ ਤੇ। ਇਹ ਇੱਥੇ ਦੇ ਪੈਸਿਆਂ ਨਾਲ ਹੀ ਕੇਸ ਲੜਨਾ। ਮਤਲਬ ਮੈਂ ਇਹਨਾਂ ਨੂੰ ਜਿਹੜੀਆਂ ਪਰਦੇ ਦੇ ਪਿੱਛੇ ਜਿਹੜੀਆਂ ਇਹਦੀਆਂ ਇੰਪਲੀਕੇਸ਼ਨ ਆ ਨਾ ਲਖਵਿੰਦਰ ਜੀ, ਉਹ ਸਾਨੂੰ ਸਮਝਣ ਦੀ ਲੋੜ ਆ।
ਜੀ।
ਉਹ ਕਾਫੀ ਕਈ ਵਾਰੀ ਪੰਜਾਬ ਨੂੰ ਮਹਿੰਗੀਆਂ ਪੈ ਸਕਦੀਆਂ।
ਸੋ ਬਿਲਕੁਲ ਸਰ, ਬਿਲਕੁਲ ਜੀ। ਸੋ ਕਰਜ਼ੇ ਦੇ ਵਿੱਚ ਪੰਜਾਬ ਲਗਾਤਾਰ ਘਿਰਦਾ ਨਜ਼ਰ ਆ ਰਿਹਾ। ਹੁਣ ਇਸ ਬਜਟ ਦੇ ਵਿੱਚ ਵੀ 50,000 ਦੇ ਕਰੀਬ, 50,000 ਕਰੋੜ ਦੇ ਕਰੀਬ ਹੈ ਜਿਹੜਾ ਕਰਜ਼ਾ ਨਵਾਂ ਚੁੱਕਣ ਦੀ ਗੱਲ ਕੀਤੀ ਗਈ ਸੀ ਪੰਜਾਬ ਸਰਕਾਰ ਦੇ ਵਿੱਚੋਂ, ਲੇਕਿਨ ਹੁਣ ਜਿਵੇਂ ਨਵਾਂ ਲੈਟਰ ਕੇਂਦਰੀ ਵਿੱਤ ਮੰਤਰਾਲੇ ਦੇ ਵੱਲੋਂ ਲਿਖ ਦਿੱਤਾ ਗਿਆ, ਉਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਕੇਂਦਰੀ ਵਿੱਤ ਮੰਤਰਾਲੇ ਨੇ ਆਰਬੀਆਈ ਨੂੰ ਲੈਟਰ ਲਿਖ ਕੇ ਨਵੇਂ ਆਦੇਸ਼ ਦਿੱਤੇ ਗਏ ਨੇ। ਸਿਰਫ 21,905 ਕਰੋੜ ਰੁਪਏ ਦੇ ਕਰਜ਼ੇ ਦੀ ਜਿਹੜੀ ਪ੍ਰਵਾਨਗੀ ਉਹ ਦਿੱਤੀ ਗਈ ਹੈ। ਸੋ ਕਰਜ਼ੇ ਦੇ ਵਿੱਚ ਕਟੌਤੀ ਪੰਜਾਬ ਸਰਕਾਰ ਦੇ ਲਈ ਵੱਡਾ ਝਟਕਾ, ਕਿਉਂਕਿ ਵਿੱਤ ਮੰਤਰੀ ਪੰਜਾਬ ਸਰਕਾਰ ਵੀ ਇਹ ਗੱਲ ਪਿਛਲੇ ਦਿਨਾਂ ਦੇ ਵਿੱਚ, ਮਾਫ ਕਰਨਾ, ਪਿਛਲੇ ਸਮੇਂ ਕਹਿ ਚੁੱਕੇ ਨੇ ਕਿ ਜਿਹੜੀਆਂ ਇਹ ਲਗਾਤਾਰ ਕਟੌਤੀਆਂ ਪੰਜਾਬ ਦੇ ਕਰਜ਼ੇ ਦੇ ਉੱਪਰ ਹੋ ਰਹੀ ਨੇ, ਇਹ ਸਿੱਧਾ ਸਿੱਧਾ ਪੰਜਾਬ ਦਾ ਗਲਾ ਘੁੱਟਣ ਦੀ ਜਿਹੜੀ ਗੱਲ ਹੈ ਉਹ ਕੀਤੀ ਜਾ ਰਹੀ ਹੈ। ਸੰਘੀ ਢਾਂਚੇ ਨੂੰ ਵੀ ਇਹ ਘੁੱਟਣ ਦੀ ਜਿਹੜੀ ਗੱਲ ਵਿੱਤ ਮੰਤਰੀ ਸਾਹਿਬ ਕਹਿੰਦੇ ਹੋਏ ਨਜ਼ਰ ਆਏ ਨੇ। ਲੇਕਿਨ ਇਹ ਗੱਲ ਕਲੀਅਰ ਹੈ ਕਿ ਇਸ ਆਦੇਸ਼ਾਂ ਦੇ ਨਾਲ, ਇਸ ਲੈਟਰ ਦੇ ਨਾਲ ਪੰਜਾਬ ਦੀ ਕਟੌਤੀ ਹੋਈ ਹੈ, ਤਾਂ ਪੰਜਾਬ ਦੇ ਉੱਪਰ ਵਿੱਤੀ ਜਿਹੜੇ ਸੰਕਟ ਨੇ ਉਹ ਲਗਾਤਾਰ ਮੰਡਰਾਉਣੇ ਸ਼ੁਰੂ ਹੋਏ ਨੇ। ਸਰ, ਇੱਕ ਅਹਿਮ ਖਬਰ ਹੈ ਅੰਮ੍ਰਿਤਪਾਲ ਸਿੰਘ ਜਿਹੜੇ ਕਿ ਐਮਪੀ ਨੇ ਖਡੂਰ ਸਾਹਿਬ ਤੋਂ, ਉਹਨਾਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਸੋ ਪਤਾ ਲੱਗਿਆ ਕਿ ਪਰਿਵਾਰ ਦੇ ਵੱਲੋਂ ਨਵੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਤਾਂ ਜੋ NSA ਜਿਹੜੀ ਤੀਸਰੀ ਵਾਰ ਲਗਾਈ ਗਈ ਹੈ ਅੰਮ੍ਰਿਤਪਾਲ ਸਿੰਘ ਦੇ ਉੱਪਰ, ਉਸ ਨੂੰ ਖਤਮ ਕੀਤਾ ਜਾ ਸਕੇ। ਆਖਰ ਇਹ ਕਿਹੜੀਆਂ ਨਵੀਆਂ ਤਿਆਰੀਆਂ ਨੇ ਜਿਸ ਦੇ ਤਹਿਤ ਪਰਿਵਾਰ ਦੀ ਹੁਣ ਇਹ ਗੱਲ ਕਰਦੇ ਨਜ਼ਰ ਆਏ ਨੇ, ਤੇ ਇਹ ਤਿਆਰੀਆਂ ਕਿੰਨੀਆਂ ਕੁ ਪੁਖਤਾ ਨੇ ਕਿ ਇਹਨਾਂ ਤਿਆਰੀਆਂ ਦੇ ਨਾਲ ਜੋ ਕਦਮ ਪਰਿਵਾਰ ਚੁੱਕਣ ਲੱਗਿਆ ਹੈ, ਇਸ ਦੇ ਨਾਲ ਅੰਮ੍ਰਿਤਪਾਲ ਸਿੰਘ ਦੇ ਉੱਪਰੋਂ NSA ਖਤਮ ਹੋ ਜਾਵੇਗੀ? ਆਖਰ ਪੰਜਾਬ, ਮਾਫ ਕਰਨਾ, ਪਰਿਵਾਰ ਦੀਆਂ ਤਿਆਰੀਆਂ ਕੀ ਨੇਗੀਆਂ?
ਦੇਖੋ, ਪਰਿਵਾਰ ਦੀਆਂ ਤਿਆਰੀਆਂ, ਜਿਸ ਤਰ੍ਹਾਂ ਮੈਂ ਤੇ ਤੁਹਾਡੇ ਕੋਲ ਹੀ ਇਹ ਖਬਰ ਸੁਣ ਰਿਹਾ ਕਿ ਉਹ ਕੋਰਟ 'ਚ ਜਾਣਾ ਚਾਹੁੰਦੇ ਆ, ਜਾਣਾ ਚਾਹੀਦਾ ਆ, ਕਿਉਂਕਿ ਇਹ ਤੇ ਉਹਨਾਂ ਦਾ ਅਧਿਕਾਰ ਆ, ਲੀਗਲ ਅਧਿਕਾਰ ਆ। ਪਰ ਸਵਾਲ ਇਹ ਹੈ ਕਿ ਪੰਜਾਬ ਸਰਕਾਰ ਬਾਰ-ਬਾਰ ਇਸ ਗੱਲ ਨੂੰ ਕਿਉਂ ਰਿਕਮੈਂਡ ਕਰ ਰਹੀ ਆ? ਇਹ ਉਹਨਾਂ ਦੇ ਨਾਂ ਨੂੰ ਜਦ ਤੱਕ ਪੰਜਾਬ ਸਰਕਾਰ ਰਿਕਮੈਂਡ ਨਾ ਕਰੇ, ਕੇਂਦਰ ਉਸ ਨੂੰ NSA ਦੀ ਟਰਮ ਨੂੰ ਵਧਾ ਨਹੀਂ ਸਕਦੇ। ਉਹ ਟਰਮ ਤੇ ਪਹਿਲਾਂ ਸਾਡੇ ਵੱਲੋਂ ਰਿਕਮੈਂਡੇਸ਼ਨ ਜਾਂਦੀ ਆ, ਕੇਂਦਰ ਦੀ ਜਿਹੜੀ ਮਿਨਿਸਟਰੀ ਆ ਉਹ ਉਹਨੂੰ ਐਕਸੈਪਟ ਕਰਦੀ ਆ ਤੇ ਉੱਥੇ ਉਹਨਾਂ ਦੀ ਜਿਹੜੀ ਜੇਲ੍ਹ ਆ ਉਹ ਐਕਸਟੈਂਡ ਹੋ ਜਾਂਦੀ ਆ, ਉਹਨੂੰ ਹੋਰ ਅੱਗੇ ਵਧਾ ਦਿੱਤਾ ਜਾਂਦਾ। ਇਸ ਲਈ ਲਖਵਿੰਦਰ, ਜਿਹੜੀ ਦੇਖਣ ਵਾਲੀ ਗੱਲ ਸਾਰੀ ਇਹੀ ਹੈ ਕਿ ਪੰਜਾਬ ਗੌਰਮੈਂਟ ਕੀ ਉਹ ਭੁੱਲ ਗਈ ਹੈ ਕਿ ਸਾਡੇ ਜਿਹੜੇ ਡੈਮੋਕ੍ਰੈਟਿਕ ਨਾਰਮਸ ਕੀ ਆ? ਅੰਮ੍ਰਿਤਪਾਲ ਜੇ ਹੁਣ ਉਹ ਕਿਸੇ ਵੇਲੇ ਉਹਨਾਂ ਦੀਆਂ ਠੀਕ ਹੈ ਤੁਹਾਨੂੰ ਗੱਲਾਂ, ਵਿਚਾਰਧਾਰਾ ਜਾਂ ਉਹ ਜਿਸ ਤਰੀਕੇ ਨਾਲ ਸੋਚਦੇ ਆ, ਸਿੱਖੀ ਬਾਰੇ ਸੋਚਦੇ ਆ, ਹੋਰ 100 ਕਿਸਮ ਦੀਆਂ ਤੁਹਾਡੇ ਉਹ ਕਿੰਤੂ ਪਰੰਤੂ ਹੋ ਸਕਦੇ, ਪਰ ਉਹ ਇੱਕ ਐਮਪੀ ਵੀ ਹੈਗੇ ਆ ਨਾ, ਸਹੁੰ ਵੀ ਚੁੱਕੀ ਹੋਈ ਆ, ਫਿਰ ਤੁਸੀਂ ਉਹਨਾਂ ਨੂੰ ਜੇਲ੍ਹਾਂ 'ਚ ਕਿਵੇਂ ਦੇ ਸਕਦੇ? ਮੇਰਾ ਤੇ ਸਵਾਲ ਸਿੰਪਲ ਇਹ ਹੈ, ਤੁਸੀਂ ਦੋਵੇਂ ਕੰਮ ਨਹੀਂ ਕਰ ਸਕਦੇ। ਤੁਸੀਂ ਸੰਵਿਧਾਨ ਨੂੰ ਵੀ ਚਲਾ ਰਹੇ ਆ, ਸੰਵਿਧਾਨ ਦੇ ਰਾਖੇ ਵੀ ਆ ਤੇ ਸੰਵਿਧਾਨ ਦੇ ਵਿਰੁੱਧ ਵੀ ਜਾ ਸਕਦੇ ਆ। ਫਿਰ ਇਹਨਾਂ ਗੱਲਾਂ ਦਾ ਫੈਸਲਾ ਤੇ ਕੋਰਟਾਂ ਹੀ ਕਰਨਗੀਆਂ ਕਿ ਕੌਣ ਸੰਵਿਧਾਨਕ ਆ ਤੇ ਕੌਣ ਗੈਰ ਸੰਵਿਧਾਨਕ ਆ। ਕੀ ਸਰਕਾਰਾਂ ਵੀ ਪੁੱਠੇ ਪਾਸੇ ਨੂੰ ਚੱਲ ਸਕਦੀਆਂ? ਇਹ ਗੱਲ ਔਰ ਇੱਕ ਨਹੀਂ ਦੋ ਦੋ ਸਰਕਾਰਾਂ, ਕਿਉਂਕਿ ਕੇਂਦਰ ਵੀ ਤਾਂ ਫਾਈਨਲ ਜਿਹੜੀ ਇੱਥੇ ਦੀ ਰეკਮੈਂਡੇਸ਼ਨ ਨੂੰ ਦੇਖ ਕੇ ਤੇ ਉਸ ਨੂੰ ਐਕਸਟੈਂਡ ਕਰਦੇ। ਜਿਹੜੀ ਅਸਲੀਅਤ ਆ ਉਹ ਲੋਕਾਂ ਨੂੰ ਸਮਝ ਪੈਂਦੀ ਆ ਵੀ ਕੇਂਦਰ ਵੱਲੋਂ ਇਸ਼ਾਰਾ ਹੁੰਦਾ ਕਿ ਕਰ ਦਿਓ, ਭੇਜ ਦਿਓ ਯਾਰ, ਉਹ ਤੁਹਾਨੂੰ ਕਿਹਾ ਸੀਗਾ ਇਸ ਤਰ੍ਹਾਂ ਲਿਖ ਕੇ ਭੇਜ ਦਿਓ, ਅਸੀਂ ਉਹਨੂੰ ਛੱਡਣਾ ਨਹੀਂ ਅਜੇ। ਉੱਥੇ ਜੀ ਸਰ ਜੀ ਸਰ ਕਰਕੇ ਇੱਥੋਂ ਭੇਜ ਦਿੰਦੇ ਆ। ਹੋਰ ਇੱਥੇ ਕੀ ਹੁੰਦਾ, ਇੰਝ ਹੀ ਚੱਲਦੀਆਂ ਸਰਕਾਰਾਂ। ਉਹ ਕਿਉਂਕਿ ਇਹਨਾਂ ਦੇ 50 ਆਪਣੀਆਂ ਕਾਣਵਾਂ ਹੁੰਦੀਆਂ, ਉਹਨਾਂ ਨੂੰ ਲੋਕ ਲੁਕਾਉਣ ਲਈ ਜਾਂ ਆਪਣੇ ਉੱਤੇ ਪਰਦਾਪੋਸ਼ੀ ਕਰਨ ਲਈ ਉਹ ਕੇਂਦਰ ਨੂੰ ਓਬਲਾਈਜ਼ ਕਰਦੇ ਆ। ਪਰ ਜਿਹੜੀ ਇਹਦੇ ਪਿੱਛੇ ਦੂਜੀ ਖੇਲ ਆ, ਇਹ ਤੇ ਗੱਲ ਹੋ ਗਈ ਕਿ ਛੱਡਣਾ ਜਾਂ ਨਹੀਂ ਛੱਡਣਾ, ਅੰਮ੍ਰਿਤਪਾਲ ਦੇ ਨਾਲ ਇਨਸਾਫ ਹੋ ਰਿਹਾ ਜਾਂ ਧੱਕਾ ਹੋ ਰਿਹਾ। ਮੈਂ ਤੇ ਸਮਝਦਾ ਕਿ ਇੱਕ ਰਾਜਨੀਤਿਕ ਤੌਰ ਤੇ ਵੀ ਧੱਕਾ ਆ ਤੇ ਕਾਨੂੰਨਨ ਤੌਰ ਤੇ ਵੀ ਧੱਕਾ ਆ। ਇਸ ਤਰੀਕੇ ਨਾਲ ਨਹੀਂ ਕਿਸੇ ਵੀ ਡੈਮੋਕ੍ਰੇਸੀ 'ਚ ਹੋਣਾ ਚਾਹੀਦਾ। ਪਰ ਜਿਹੜੀ ਇਹਦੇ ਪਿੱਛੇ ਕੇਂਦਰ ਦੀ ਰਾਜਨੀਤੀ ਉਹ ਕੀ ਆ, ਉਹ ਵੀ ਸਾਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਚਾਹੀਦਾ। ਇਹ ਅੰਮ੍ਰਿਤਪਾਲ ਨੂੰ ਇੱਥੇ ਸਾਡੀ ਰਾਜਨੀਤੀ 'ਚ ਜਿਹੜਾ ਇੰਟਰੋਡਿਊਸ ਕੀਤਾ ਗਿਆ, ਉਹ ਵੀ ਉਹੀ ਸ਼ਕਤੀਆਂ ਹੈਗੀਆਂ ਜਿਹੜੀਆਂ ਕੇਂਦਰੀ ਸ਼ਕਤੀਆਂ ਹੀ ਹੈਗੀਆਂ, ਔਰ ਉਹ ਸ਼ਕਤੀਆਂ ਚਾਹੁੰਦੀਆਂ ਇਹ ਹੈ ਕਿ ਉਹਦਾ ਲਾਰਜਰ ਦੈਨ ਲਾਈਫ, ਮਤਲਬ ਬਹੁਤ ਵੱਡਾ ਕੱਦ ਬਣਾ ਕੇ ਯੰਗ ਚਿਹਰਾ ਆ ਤੇ ਉਹਦਾ ਅੰਮ੍ਰਿਤ ਦਾ ਇੱਕ ਤੇ ਉਹਨਾਂ ਦਾ ਨਾਮ ਵੀ ਅੰਮ੍ਰਿਤਪਾਲ ਹੈਗਾ, ਭਾਵੇਂ ਅੰਮ੍ਰਿਤ ਉਹਨਾਂ ਨੇ ਆ ਕੇ ਇੱਥੇ ਹੀ ਛਕਿਆ, ਸਾਡੇ ਸਾਰੇ ਸਾਹਮਣੇ, ਤੁਹਾਡੇ ਸਾਹਮਣੇ, ਸਾਰਿਆਂ ਦੇ ਅੱਖਾਂ ਦੇ ਸਾਹਮਣੇ ਹੀ ਹੋਇਆ। ਇਹ 2-3 ਸਾਲ ਦਾ ਤੇ ਸਾਰਾ ਫਨੋਮਨਾ ਆ। ਹੁਣ ਜਦੋਂ ਇੱਥੇ ਆਏ ਆ ਤੇ ਕੀ ਉਸ ਨੂੰ ਪੰਜਾਬ ਦੇ ਵਿੱਚ ਜਿਹੜੀ ਸਾਡੀ ਪੰਥਕ ਪੋਲਿਟਿਕਸ ਆ ਉਸ ਨੂੰ ਦਫੇੜ ਕਰਨ ਲਈ, ਉਸ ਨੂੰ ਕਮਜ਼ੋਰ ਕਰਨ ਲਈ ਔਰ ਬੀਜੇਪੀ ਕੋਈ ਆਪਣੀ ਧਿਰ ਖੜੀ ਕਰਨ ਲਈ ਇੱਕ ਟੂਲ ਦੇ ਤੌਰ ਤੇ ਵਰਤਣਾ ਚਾਹੁੰਦੇ ਆ। ਇਸ ਗੱਲ ਦੇ ਉੱਤੇ ਚਰਚਾ ਤੇ ਵਿਊ ਲਗਾਤਾਰ ਹੁੰਦੇ ਰਹਿੰਦੇ ਆ ਤੇ ਵਾਚਫੁਲ ਹੋਣਾ ਵੀ ਚਾਹੀਦਾ। ਨਿੱਜੀ ਤੌਰ ਤੇ ਮੈਨੂੰ ਇਹ ਲੱਗਦਾ ਕਿ ਇਸ ਗੱਲ ਦੇ ਵਿੱਚ ਕਾਫੀ ਇਸ ਸ਼ੰਕੇ 'ਚ ਦਮਖਮ ਹੈ, ਜਿਸ ਢੰਗ ਨਾਲ ਪਿੱਛੇ ਸਾਰਾ ਹੋਇਆ ਤੇ ਜਿਸ ਢੰਗ ਨਾਲ ਸਾਰਾ ਇਸ ਨੂੰ ਅੱਗੇ ਹੈਂਡਲ ਕੀਤਾ ਜਾ ਰਿਹਾ। ਔਰ ਨਹੀਂ ਤੇ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਅਸੀਂ ਇੰਨੇ ਚਿਰ ਤੇ ਕਹਿ ਰਹੇ, ਤੁਸੀਂ ਕਹਿ ਰਹੇ, ਸਾਰਾ ਪੰਜਾਬ ਕਹਿ ਰਿਹਾ, ਫਿਰ ਪੰਜਾਬ ਗਵਰਨਮੈਂਟ ਕਿਉਂ ਉਹਨੂੰ ਬਾਰ-ਬਾਰ ਜੇਲ੍ਹ ਦੇ ਵਿੱਚ ਰੱਖਣ ਲਈ ਤਿਆਰ ਆ? ਪਾਰਲੀਮੈਂਟ 'ਚ ਉਹਦਾ ਜਾਣਾ ਹੱਕ ਆ, ਪਾਰਲੀਮੈਂਟ 'ਚ ਜਾਣਾ ਚਾਹੀਦਾ। ਜੇ ਕੋਈ ਬੰਦਾ ਤੁਹਾਨੂੰ ਖਾੜਕੂ ਲੱਗਦਾ ਤੇ ਉਹ ਪਾਰਲੀਮੈਂਟਰੀ ਪੋਲਿਟਿਕਸ 'ਚ ਆਉਣਾ ਚਾਹੁੰਦਾ ਤੇ ਉਹਨੂੰ ਆਉਣ ਦਿਓ। ਤੁਹਾਨੂੰ ਡਰ ਲੱਗਦਾ ਉੱਥੇ ਬੋਲਣ ਦਿਓ, ਪਾਰਲੀਮੈਂਟ ਦੇ ਨੂੰ ਥੋੜੀ ਕੁ ਤੇ ਸਾਰੀ ਨੂੰ ਹਿਲਾ ਦੂਗਾ ਜਾ ਕੇ ਬੰਦਾ, ਇੱਕ ਬੰਦਾ ਹੀ ਆ, ਉਹ ਗੱਲ ਹੀ ਕਰੂਗਾ, ਗੱਲ ਕਰੂਗਾ ਤੇ ਗੱਲ ਉਹਦੀ ਸੁਣ ਲਓ।
ਸਰ ਇਹੀ ਗੱਲ ਸਰ ਪਰਿਵਾਰ ਕਹਿੰਦਾ ਨਜ਼ਰ ਆ ਰਿਹਾ। ਪਰਿਵਾਰ ਨੇ ਕਿਹਾਗਾ ਵੀ ਜਿਹੜੀ ਅੰਮ੍ਰਿਤਪਾਲ ਤੋਂ ਜਿਹੜਾ ਖਤਰਾ ਕਹਿ ਕੇ NSA ਵਧਾਈ ਜਾ ਰਹੀ ਹੈ ਲਗਾਤਾਰ, ਖਤਰਾ ਪੰਜਾਬ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਨਹੀਂ ਹੈ, ਜਿਹੜਾ ਖਤਰਾ ਗਾ ਉਹ ਪੋਲੀਟੀਕਲ ਪਾਰਟੀ ਨੂੰ ਆ, ਕਿਉਂਕਿ ਉਹਨਾਂ ਦੀ ਪੰਜਾਬ ਦੇ ਵਿੱਚ ਲਗਾਤਾਰ ਲੋਕਪ੍ਰਿਯਤਾ ਵਧ ਰਹੀ ਹੈ। ਇਹੀ ਕਾਰਨ ਹੈ ਵੀ ਆਪਣਾ ਮੁਫਾਦ ਦੇਖਦੇ ਹੋਏ ਇਹਨਾਂ ਪੋਲੀਟੀਕਲ ਪਾਰਟੀਆਂ ਵੱਲੋਂ ਪੋਲੀਟੀਕਲ ਹੱਥਕੰਡੇ ਅਪਣਾ ਕੇ ਹੀ ਉਹਨਾਂ ਦੀ NSA ਦੇ ਵਿੱਚ ਲਗਾਤਾਰ ਵਾਧਾ ਕੀਤਾ ਜਾ ਰਿਹਾ। ਇਹ ਇਲਜ਼ਾਮ ਲਗਾਏ ਜਾ ਰਹੇ ਨੇ ਪਰਿਵਾਰ ਵੱਲੋਂ।
ਨਹੀਂ ਲਖਵਿੰਦਰ, ਗੱਲ ਪਤਾ ਕੀ ਹੈਗੀ ਆ, ਪੰਜਾਬ ਤੇ ਸਰਕਾਰ ਆ, ਇਹ ਤੇ ਪਾਰਟੀ ਨਹੀਂ ਨਾ ਗੱਲੀ।
ਪੰਜਾਬ ਸਰਕਾਰ ਤੇ ਸਰਕਾਰ ਹੁੰਦੀ ਹੈ, ਤੇ ਸਰਕਾਰ ਕਿਉਂ ਇਹਨਾਂ ਗੱਲਾਂ ਦੇ ਹੱਥ ਕੰਡੇ ਦੇ ਵਿੱਚ ਆ ਰਹੀ? ਸਰਕਾਰ ਕੱਲੀ ਕਿਤੇ ਆਮ ਆਦਮੀ ਪਾਰਟੀ ਦੀ ਥੋੜੀ ਹੈ, ਸਰਕਾਰ ਤੇ ਵਿਰੋਧੀ ਪਾਰਟੀਆਂ ਦੀ ਵੀ ਉਨੀ ਹੁੰਦੀ ਹੈ ਜਿੰਨੀ ਜਿੰਨੀ ਰੂਲਿੰਗ ਪਾਰਟੀ ਦੀ ਹੈ। ਸਰਕਾਰ ਤੇ ਸਾਂਝੀ ਚੀਜ਼ ਹੈ। ਫਿਰ ਸਰਕਾਰ ਇਸ ਗੱਲ ਨੂੰ ਕਿਹੜੇ ਕਾਇਦੇ ਕਾਨੂੰਨ ਦੇ ਤਹਿਤ, ਕਿਹੜੇ ਅਧਿਕਾਰ ਦੇ ਤਹਿਤ, ਕਿਹੜੇ ਸੰਵਿਧਾਨ ਦੇ ਤਹਿਤ ਬਾਰ-ਬਾਰ ਉਹਨੂੰ ਜੇਲ੍ਹ 'ਚ ਰੱਖਣਾ? ਇਹ ਇਕੱਲਾ ਇਹਦਾ ਹੀ ਕੇਸ ਥੋੜੀ ਆ। ਉਹ ਰਸ਼ੀਦ ਇੰਜੀਨੀਅਰ ਜਿਹੜਾ ਜੰਮੂ ਕਸ਼ਮੀਰ ਵਾਲਾ, ਉਹ ਵੀ ਜਿੱਤ ਗਿਆ, ਉਸਦਾ ਵੀ ਇਹੋ ਹੀ ਹਾਲ ਆ। ਉਹਨੂੰ ਇੱਕ ਵਾਰੀ ਤੇ ਮੇਰਾ ਖਿਆਲ ਅੰਦਰ ਜਾਣ ਦਿੱਤਾ ਸੀਗਾ, ਉਦੋਂ ਬਾਅਦ ਮੁੜ ਕੇ ਉਹਦੇ ਉਸੇ ਤਰੀਕੇ ਨਾਲ ਹੀ ਆ, ਉਹਨੂੰ ਖੂੰਜੇ ਲਾ ਕੇ ਰੱਖਦੇ ਆ। ਇਹ ਤਰੀਕੇ ਠੀਕ ਨਹੀਂ ਹੈ। ਜੇ ਕੋਈ ਬੰਦਾ ਮੇਨ ਸਟ੍ਰੀਮ ਚ ਆਉਣਾ ਚਾਹੁੰਦਾ, ਜਿਹਨੇ ਸੰਵਿਧਾਨ, ਜਿਹੜੇ ਸੰਵਿਧਾਨ ਦੀ ਉਹਨਾਂ ਨੇ ਆਉਂਦਿਆਂ ਹੀ ਅੰਮ੍ਰਿਤਪਾਲ ਨੇ ਵਿਰੋਧਤਾ ਕੀਤੀ, ਪਰ ਹੁਣ ਉਹਦੀ ਸਹੁੰ ਚੁੱਕ ਲਈ ਹੈ, ਚੋਣ ਲੜਨ ਤੋਂ ਪਹਿਲਾਂ ਵੀ ਸਹੁੰ ਚੁੱਕੀ ਹੈ, ਤੇ ਜਦੋਂ ਇਹ ਸਾਰਾ ਕੁਝ ਹੋ ਚੁੱਕਾ ਫਿਰ ਤੁਸੀਂ ਕਿਸੇ ਨੂੰ ਖੱਜਲ ਖੁਆਰ ਕਰੋ, ਉਹਨਾਂ ਨੂੰ ਉਹਨਾਂ ਦੇ ਮਾਂ-ਬਾਪ ਤੋਂ, ਉਹਨਾਂ ਦੇ ਸੱਭਿਆਚਾਰ ਤੋਂ, ਉਹਨਾਂ ਦੇ ਪੰਜਾਬ ਤੋਂ ਲਿਆ ਕੇ ਉਹ ਦੂਰ ਬੀਆਬਾਨ ਦੇ ਅਸਾਮ ਦੇ ਵਿੱਚ ਸੁੱਟ ਦਿਓ, dibrugarh jail ਦੇ ਵਿੱਚ। ਇਹ ਸਰਾਸਰ ਧੱਕਾ ਆ, ਮਨੁੱਖੀ ਅਧਿਕਾਰਾਂ ਦਾ ਹਨਨ ਹੈਗਾ ਔਰ ਸੰਵਿਧਾਨ ਦੀਆਂ ਵੀ ਇਹਦੇ ਨਾਲ ਮੈਨੂੰ ਤਾਂ ਲੱਗਦਾ ਬਹੁਤ ਡਿਸਰਿਸਪੈਕਟ ਆ। ਸੰਵਿਧਾਨ ਵੱਲ ਵੀ ਸਾਡੀ ਇਹ ਬੇਰੁਖੀ ਦਿਖਾਉਂਦਾ ਕਿ ਅਸੀਂ ਸੰਵਿਧਾਨ ਨੂੰ ਕਿੰਨੀ ਕੁ ਇੱਜ਼ਤ ਕਰਦੇ ਹਾਂ। ਇਸ ਲਈ ਮੇਰਾ ਤੇ ਜੇ ਤੁਸੀਂ ਪੁੱਛੋ ਇਹੀ ਕਹਿਣਾ ਆ ਕਿ ਉਸ ਨੂੰ ਇੱਕ ਤੇ ਆਪ ਸਮਝਣਾ ਚਾਹੀਦਾ ਹੈ ਅੰਮ੍ਰਿਤਪਾਲ ਨੂੰ ਕਿ ਕੀ ਮੈਨੂੰ ਪੋਲੀਟੀਕਲ ਹਥਿਆਰ ਦੇ ਤੌਰ ਤੇ ਤੇ ਨਹੀਂ ਵਰਤਿਆ ਜਾ ਰਿਹਾ, ਮਗਰੋਂ ਵਰਤ ਵਰਤ ਕੇ ਕਿਸੇ ਹੋਰ ਹੀ ਖੂੰਜੇ ਲਾ ਕੇ ਸੁੱਟ ਦੇਣ। ਇਸ ਤਰ੍ਹਾਂ ਹੁੰਦਾ ਹੋਇਆ, ਬਾਰ-ਬਾਰ ਹੁੰਦਾ, ਸਾਡੀਆਂ ਅੱਖਾਂ ਸਾਹਮਣੇ ਕਿੰਨੇ ਲੋਕਾਂ ਦਾ ਇੱਥੋਂ ਤੱਕ ਕਿ ਪਤਾ ਹੀ ਨਹੀਂ ਲੱਗਾ ਮੁੜ ਕੇ ਕਿੱਥੇ ਚਲੇ ਗਏ। ਇਹ ਵੀ ਕੁਝ ਹੁੰਦਾ। ਇੱਕ ਤੇ ਉਹਨਾਂ ਦੇ ਮਾਂ-ਬਾਪ ਨੂੰ ਤੇ ਸਾਡੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਤੋਂ ਵੀ ਸਤਰਕ ਰਹਿਣਾ ਚਾਹੀਦਾ ਕਿ ਕੀ ਕੋਈ ਕਿਸੇ ਨੂੰ ਆਪਣੇ ਟੂਲ ਦੇ ਤੌਰ ਤੇ, ਹੱਥ ਠੋਕੇ ਤੌਰ ਤੇ, ਪੋਲੀਟੀਕਲ ਕਿਸੇ ਹੋਰ ਹੀ ਮਫਾਦਾਂ ਲਈ ਤੇ ਨਹੀਂ ਵਰਤ ਰਹੇ। ਪਰ ਨਾਲ ਹੀ ਨਾਲ ਜਿਹੜਾ ਉਹਨਾਂ ਦਾ, ਕਿਉਂਕਿ ਇੱਕ ਪ੍ਰੋਸੈਸ ਵਿੱਚ ਚੋਣਾਂ ਵੋਟਾਂ ਲੈ ਕੇ ਉਹ ਖੜੇ ਹੋਏ ਆ, ਜਿੱਤੇ ਆ, ਔਰ ਮੇਰਾ ਖਿਆਲ ਉਹ ਜਿਹੜਾ ਉਹਨਾਂ ਨੂੰ ਉਹ ਅਧਿਕਾਰ ਨਾ ਦੇਣਾ ਪਾਰਲੀਮੈਂਟ ਦੇ ਵਿੱਚ, ਪ੍ਰੋਸੈਸ ਦੇ ਵਿੱਚ ਉਹਨਾਂ ਨੂੰ ਰਿਲੀਜ਼ ਨਾ ਕਰਨਾ ਉੱਥੋਂ ਜੇਲ੍ਹ ਤੋਂ ਔਰ ਉੱਥੇ ਪਾਰਲੀਮੈਂਟ 'ਚ ਨਾ ਜਾਣ ਦੇਣਾ, ਇਹ ਸਰਾਸਰ ਬਹੁਤ ਧੱਕਾ ਜਿਹੜਾ ਬੰਦ ਹੋਣਾ ਚਾਹੀਦਾ।
ਜੀ ਬਿਲਕੁਲ ਸਰ, ਇੱਕ ਥੋੜਾ ਸਵਾਲ ਤੁਹਾਡੇ ਤੋਂ ਹੋਰ ਬੜੇ ਛੋਟੇ ਸ਼ਬਦਾਂ ਵਿੱਚ ਸਮਝਣਾ ਚਾਹਾਂਗਾ। ਹੁਣ ਜਦੋਂ ਪਰਿਵਾਰ ਹੈ ਜਿਹੜਾ ਉਹ ਤਿਆਰੀਆਂ ਕਰ ਰਿਹਾ ਹਾਈ ਕੋਰਟ ਜਾਣ ਦੀਆਂ, ਜੇਕਰ ਪਰਿਵਾਰ ਹਾਈ ਕੋਰਟ ਦੇ ਵਿੱਚ ਜਾਂਦਾ, ਜਿਸ ਤਰੀਕੇ ਨਾਲ ਉਹ ਤਿਆਰੀਆਂ ਕਰ ਰਹੇ ਨੇ, ਕੋਈ ਚਾਂਸ ਹੈ ਹਾਈ ਕੋਰਟ ਦੇ ਵੱਲੋਂ ਕੋਈ ਰਾਹਤ ਹੈ ਜਿਹੜੀ ਉਹ ਮਿਲ ਸਕਦੀ ਹੈ ਕਿ NSA high court ਦੇ ਆਦੇਸ਼ਾਂ ਤੋਂ ਬਾਅਦ ਹਟਾਈ ਜਾ ਸਕਦੀ ਹੈ? ਇਸ ਤਰ੍ਹਾਂ ਕੋਈ ਪ੍ਰੋਸੈਸ ਹੈ?
ਮੈਂ ਤੁਹਾਨੂੰ ਇਹ ਦੱਸਾਂ ਕਿ ਪਾਰਲੀਮੈਂਟ ਦੇ ਜਿਹੜੇ ਕਾਨੂੰਨ ਵੀ ਬਣ ਜਾਂਦੇ ਉਹ ਸੰਵਿਧਾਨ ਤੋਂ ਉੱਪਰ ਨਹੀਂ ਹੈ। ਕੋਈ ਤੁਸੀਂ ਇਹੋ ਜਿਹਾ ਕਾਨੂੰਨ ਨਹੀਂ ਬਣਾ ਸਕਦੇ ਜਿਹੜੇ ਸੰਵਿਧਾਨ ਦੀ ਸਪਿਰਿਟ ਨੂੰ ਕੰਪਰੋਮਾਈਜ਼ ਕਰੇ, ਖਾਸ ਕਰਕੇ ਫੰਡਾਮੈਂਟਲ ਜਿਹੜੇ ਮੁੱਢਲੇ ਅਧਿਕਾਰ ਆ ਉਹਨਾਂ ਨੂੰ ਕੰਪਰੋਮਾਈਜ਼ ਕਰੇ। ਸੁਪਰੀਮ ਕੋਰਟ ਦਾ ਤੁਸੀਂ ਕੱਲ੍ਹ ਦਾ ਬਿਆਨ ਦੇਖ ਲਓ, ਜਿਹੜਾ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਕਿ 3 ਮਹੀਨਿਆਂ ਦੇ ਵਿੱਚ ਜਿਹੜੇ ਰਾਸ਼ਟਰਪਤੀ ਆ ਜਾਂ ਸਾਡੇ 2 ਕੁ ਮਹੀਨੇ ਆ ਜਾਂ ਜਿੰਨਾ ਵੀ ਟਾਈਮ ਹੈ, ਟਾਈਮ ਲਿਮਿਟ ਲਾਤੀ ਗਵਰਨਰਾਂ ਦੇ ਉੱਤੇ। ਉਹ ਜੇ ਕੋਈ ਵੀ ਕਾਨੂੰਨ ਪਾਸ ਕਰਕੇ ਅਸੈਂਬਲੀ ਜਾਂ ਪਾਰਲੀਮੈਂਟ ਭੇਜਦੀ ਹੈ ਤਾਂ ਇਹ ਨਹੀਂ ਕਿ ਉਹਦੇ ਤੇ ਹੁਣ ਉੱਥੇ ਤਾਂ ਬੈਠ ਜਾਣ ਕਿ ਹੁਣ ਸਾਡੇ ਕੋਲ ਟਾਈਮ ਨਹੀਂ ਹੈ। ਟਾਈਮ ਕੀ ਹੈ, ਵਿਹਲੇ ਹੀ ਹੁੰਦੇ ਆ, ਗਵਰਨਰ ਵੀ ਵਿਹਲੇ ਹੁੰਦੇ ਆ, ਰਾਸ਼ਟਰਪਤੀ ਵੀ ਵਿਹਲੇ ਹੁੰਦੇ ਆ, ਉਹਨਾਂ ਨੇ ਕਿਹੜੀ ਕੋਈ ਰਾਜਨੀਤੀ ਕਰਨੀ ਹੁੰਦੀ। ਤੇ ਤੁਸੀਂ ਐਵੇਂ ਬੈਠੇ ਰਹੋ, ਇਹ ਦੇਸ਼ ਦੇ ਵਿਕਾਸ ਦੇ ਵਿੱਚ ਅੜਿੱਕਾ ਬਣਦਾ। ਇਸ ਕਰਕੇ ਜਦ ਉਹ ਇਹ ਗੱਲ ਸੁਪਰੀਮ ਕੋਰਟ ਨੇ ਕਹਿਤੀ ਆ ਇਸ ਗੱਲ ਲਈ ਕਿ ਦੇਖੋ ਜੀ, ਜੇ ਤੁਸੀਂ ਕਹੋ ਕਿ ਨਹੀਂ ਨਹੀਂ ਇਹਨਾਂ ਨੂੰ ਨਹੀਂ ਕਿਹਾ ਜਾ ਸਕਦਾ, ਨਾ, ਸਭ ਤੋਂ ਉੱਪਰ ਜਿਹੜਾ ਸਾਡਾ ਜਿਹੜਾ ਜਿਹਦੀ ਰਹਿਨੁਮਾਈ 'ਚ ਸੁਪਰੀਮ ਕੋਰਟਾਂ ਵੀ ਫੈਸਲੇ ਕਰਦੀਆਂ, ਉਹ ਸੰਵਿਧਾਨ ਆ। ਸੰਵਿਧਾਨ ਆਇਆ ਕਿ ਲੋਕਾਂ ਦੀ ਜਿਤਨਾ ਸ਼ੁਰੂ ਹੀ ਉਹਦੇ ਪਹਿਲੇ we the people of India, ਵੀ ਉਹ ਜਿਹੜੇ ਪੰਜਾਬ ਕਹਿ ਰਿਹਾ, ਸਾਰੇ ਦੇਸ਼ ਦੇ ਲੋਕਾਂ ਦੀ ਆਤਮਾ ਦੀ ਆਵਾਜ਼ ਆ ਸੰਵਿਧਾਨ, ਉਹਦੇ ਵਿਰੁੱਧ ਨਹੀਂ ਤੁਸੀਂ ਜਾ ਸਕਦੇ। ਪਾਰਲੀਮੈਂਟ 'ਚ ਜਿੰਨੇ ਮਰਜ਼ੀ ਤੁਸੀਂ ਪੁੱਠੇ ਸਿੱਧੇ ਕੰਮ ਕਰ ਲਓ, ਬੋਲ ਲਓ, ਜੋ ਕਰ ਲਓ, ਤੁਸੀਂ ਉਸ ਦੀਆਂ ਧੱਜੀਆਂ ਨਹੀਂ ਉਡਾ ਸਕਦੇ। ਤੇ ਜੇ ਉਹਦੇ ਤੇ ਕਿਸੇ ਕਿਸਮ ਦਾ ਉਹਨੂੰ ਉਹਦੇ ਤੇ ਕਿਸੇ ਕਿਸਮ ਦੀ ਵਿਰੋਧਤਾ ਦੇ ਵਿੱਚ ਕੁਝ ਪਾਸ ਹੋ ਜਾਂਦਾ ਪਾਰਲੀਮੈਂਟ ਦੇ ਵਿੱਚੋਂ ਵੀ, ਤੇ ਸੁਪਰੀਮ ਕੋਰਟ ਦੇ ਜੱਜਾਂ ਸਾਹਿਬਾਨਾਂ ਨੇ, ਆ ਹੁਣੇ ਬੈਂਚ ਨੇ ਉਹਦੇ ਵਿੱਚ ਗਵਾਹੀ ਵੀ ਸੀਗਾ, ਉਹਨਾਂ ਨੇ ਕਿਹਾ ਕਿ ਨਹੀਂ, ਜੋ ਸਾਡੀ ਪਹਿਲੇ ਬੈਂਚ ਨੇ ਇਹ ਫੈਸਲਾ ਦਿੱਤਾ ਕਿ ਸੁਪਰੀਮ ਇਹਨੂੰ ਰਾਸ਼ਟਰਪਤੀ ਨੂੰ 3 ਮਹੀਨਿਆਂ ਦੇ ਅੰਦਰ ਐਕਸ਼ਨ ਲੈਣਾ ਚਾਹੀਦਾ ਹਾਂ ਜਾਂ ਨਾ ਵਿੱਚ, ਉਹ ਠੀਕ ਆ। ਇਹ ਕਿਸੇ ਵੀ ਪਾਰਲੀਮੈਂਟ ਦੇ ਕਾਨੂੰਨ ਦੇ ਵਿਰੁੱਧ ਨਹੀਂ ਹੈ, ਨਾ ਕਿਸੇ ਦੇ ਨਿੱਜੀ ਰੁਤਬੇ ਦੇ ਜਾਂ ਜਿਹੜਾ ਰਾਸ਼ਟਰਪਤੀ ਦਾ ਰੁਤਬਾ ਜਾਂ ਉਹਨੂੰ ਕਈ ਇਮਿਊਨਿਟੀ ਹੁੰਦੀਆਂ, ਉਹਦੇ ਵਿਰੋਧ ਵਿੱਚ ਨਹੀਂ ਹੈ। ਤੇ ਇੱਥੋਂ ਇਹ ਸਾਨੂੰ ਸਿੱਖਣਾ ਚਾਹੀਦਾ ਕਿ ਅੰਮ੍ਰਿਤਪਾਲ ਦੇ ਕੇਸ ਵਿੱਚ ਵੀ ਸੰਵਿਧਾਨ ਸਭ ਤੋਂ ਉੱਪਰ ਆ। ਮੈਂ ਤੇ ਤੁਹਾਨੂੰ ਲੰਬੀ ਕਹਾਣੀ ਪਾ ਕੇ ਸੁਪਰੀਮ ਕੋਰਟ ਦੀ ਉਹ ਦੱਸਤਾ ਕਿ ਸਭ ਤੋਂ ਉੱਪਰ ਸੰਵਿਧਾਨ ਆ, ਸੁਪਰੀਮ ਕੋਰਟ ਵੀ ਸੰਵਿਧਾਨ ਤੋਂ ਉੱਪਰ ਨਹੀਂ।
ਜੀ ਪ੍ਰੋਫੈਸਰ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ।
ਸੋ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਜੀ, ਜਿਨ੍ਹਾਂ ਵੱਲੋਂ ਅੱਜ ਦੀਆਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।